ਕਟੋਚ ਰਿਆਸਤ ਦਾ ਇੱਕ ਸ਼ਾਇਰ ਆਨੰਦਪੁਰ ਚੱਲ ਆਇਆ, ਪਹੁੰਚਿਆ ਉੱਥੇ ਜਿੱਥੇ ਸਤਿਗੁਰ ਕਵੀ ਦਰਬਾਰ ਸਜਾਇਆ। ਕਲਮਕਾਰ, ਵਿਦਵਾਨ, ਕਵੀ ਜਨ ਜੁੜ ਬੈਠੇ ਸਨ ਸਾਰੇ, ਚਰਨ ਸ਼ਰਨ ਸਤਿਗੁਰ ਦੀ ਰਹਿੰਦੇ ਕਵੀ 52 ਪਿਆਰੇ। ਸ਼ਾਇਰ ਨੇ ਜਾ ਸਤਿਗੁਰ ਜੀ ਨੂੰ ਚਰਨੀਂ ਸੀਸ ਨਿਵਾਇਆ, ਗੁਰ ਕਲਗੀਧਰ ਨਾਲ ਇਸ਼ਾਰੇ ਆਪਣੇ ਕੋਲ ਬਿਠਾਇਆ। ਪੁੱਛਿਆ ਸਤਿਗੁਰ ਸ਼ਾਇਰ ਕੋਲੋਂ, ਨਾਂ ਕੀ ਤੇਰਾ ਭਾਈ, ਆਇਆ ਕਿੱਥੋਂ ਅਤੇ ਆਇਆ ਕਿਵੇਂ, ਦੱਸ ਖੋਲ੍ਹ ਸਮਝਾਈ। ਸ਼ਾਇਰ ਨੇ ਜਵਾਬ ਦਿੱਤਾ, ਨਾਂ ਤਾਂ ਮੇਰੇ ਮਾਪਿਆਂ ਸਤਿਗੁਰ ਹੰਸ ਰਾਜ ਸੀ ਚੁਣਿਆ, ਪਰ ਮੇਰੇ ਕੰਨਾਂ ਨੇ ਅੱਜ ਤੀਕਰ ਇਹ ਨਾਮ ਨਹੀਂ ਸੁਣਿਆ। ਲੋਕ ਅਮੀਰਾਂ ਦੇ ਨਾਵਾਂ ਨੂੰ ਲਕਬ ਬੜੇ ਬੜੇ ਲਾਉਂਦੇ, ਪਰ ਮੈਂ ਗਰੀਬ ਨੂੰ ਸਤਿਗੁਰ ਸਾਰੇ ਹੰਸੂ ਆਖ ਬੁਲਾਉਂਦੇ। ਹੰਸ ਰਾਜ ਤੋਂ ਹੰਸੂ, ਪਰਸੂ, ਪਰਸਾ, ਪਰਸਰਾਮ, ਜਿਸ ਤਰ੍ਹਾਂ ਦਾ ਸਿਸਟਮ ਹੈ। ਪਰ ਮੈਂ ਗਰੀਬ ਨੂੰ ਸਤਿਗੁਰ ਸਾਰੇ ਹੰਸੂ ਆਖ ਬੁਲਾਉਂਦੇ। ਭਾਵੇਂ ਰੱਬ ਨੇ ਬਚਪਨ ਤੋਂ ਹੀ ਮੇਰੀ ਝੋਲੀ ਕਵਿਤਾ ਪਾਈ, ਪਰ ਘਰ ਵਿੱਚ ਬਸ ਰਹੀ ਗੁਰਬਤ ਅੱਗੇ ਮੇਰੀ ਪੇਸ਼ ਨਾ ਜਾਂਦੀ ਕਾਈ। ਮਹਿਫਿਲ ਵਿੱਚ ਮੇਰੀ ਕਵਿਤਾ ਸੁਣ ਕੇ ਹਰ ਕੋਈ ਵਾਹ ਵਾਹ ਕਰਦਾ। ਮਹਿਫਿਲ ਵਿੱਚ ਮੇਰੀ ਕਵਿਤਾ ਸੁਣ ਕੇ ਹਰ ਕੋਈ ਵਾਹ ਵਾਹ ਕਰਦਾ, ਪਰ ਕੱਲੀ ਵਾਹ ਵਾਹ ਨਾਲ ਸਤਿਗੁਰੂ ਭੁੱਖਾ ਢਿੱਡ ਨਹੀਂ ਭਰਦਾ, ਭੁੱਖਾ ਢਿੱਡ ਨਹੀਂ ਭਰਦਾ। ਗੁਰੂ ਸਾਹਿਬ ਕਹਿਣ ਲੱਗੇ, ਗੱਲ ਤਾਂ ਤੇਰੀ ਠੀਕ ਹੈ ਕਵੀਆ, ਜੋ ਤੂੰ ਆਖ ਸੁਣਾਈ, ਪਰ ਇੱਥੇ ਆਵਣ ਦੀ ਦੱਸ ਤੂੰ ਕਿੰਜ ਤੇਰੇ ਮਨ ਆਈ? ਸਤਿਗੁਰ, ਇੱਕ ਸ਼ਾਇਰ ਮਿੱਤਰ ਨੇ ਤੁਹਾਡੀ ਸਿਫਤ ਸੁਣਾਈ, ਕਿੰਜ ਤੁਸੀਂ ਸ਼ਾਇਰਾਂ ਕਵੀਆਂ ਨੂੰ ਦਿੰਦੇ ਹੋ ਵਡਿਆਈ। ਸ਼ਾਇਰ ਤੁਹਾਡੇ ਸਨਮੁਖ ਆ ਜਦ ਕਵਿਤਾ ਆਖ ਸੁਣਾਉਂਦੇ, ਖੁਸ਼ ਹੋ ਤੁਸੀਂ ਇਨਾਮ ਬਖਸ਼ ਕੇ ਕਵਿਤਾ ਦਾ ਮੁੱਲ ਪਾਉਂਦੇ। ਤੁਹਾਡੀ ਇਸ ਮਹਿਮਾ ਨੇ ਸਤਿਗੁਰ ਦਿਲ ਧਰਵਾਸ ਧਰਾਇਆ, ਸੱਖਣੀ ਝੋਲੀ ਭਰਨ ਦੀ ਖਾਤਰ ਤੁਹਾਡੇ ਦਰ ਚੱਲ ਆਇਆ। ਸਾਰੀ ਗੱਲ ਸੁਣ ਕਲਗੀਧਰ ਜੀ ਕਿਹਾ ਕਵੀ ਦੇ ਤਾਈਂ, ਜੀ ਆਇਆਂ ਨੂੰ ਹੰਸ ਰਾਜ ਜੀ, ਜੀ ਆਇਆਂ ਨੂੰ ਹੰਸ ਰਾਜ ਜੀ, ਹੁਣ ਕਵਿਤਾ ਕਰੋ ਸੁਣਾਈ, ਹੁਣ ਕਵਿਤਾ ਕਰੋ ਸੁਣਾਈ। ਦੇਖੀਏ ਤੁਹਾਡੀ ਕਵਿਤਾ ਦੇ ਵਿੱਚ ਕੈਸੀ ਖਿਆਲ ਉਡਾਰੀ, ਕੈਸਾ ਤੋਲ ਤੁਕਾਂਤ ਨਜ਼ਮ ਦਾ, ਕੈਸੀ ਰਚਨਾਕਾਰੀ। ਸਤਿਗੁਰ ਦੀ ਆਗਿਆ ਪਾ ਸ਼ਾਇਰ ਲੱਗਾ ਸ਼ੇਰ ਸੁਣਾਵਣ, ਵਿੱਚ ਤਰੰਨਮ ਨਾਲ ਢੜੰਮੇ ਲੱਗਾ ਕਵਿਤਾ ਗਾਵਣ। ਆਵਾਜ਼ ਅਤੇ ਅੰਦਾਜ਼ ਉਸ ਦਾ ਸਭ ਨੂੰ ਕੀਲੀ ਜਾਵੇ, ਅਸ਼ ਅਸ਼ ਕਰਕੇ ਹਰ ਸ਼ੇਰ ਤੇ ਵਾਹ ਵਾਹ, ਵਾਹ ਵਾਹ ਆਵੇ। ਕਦੇ ਸਵਈਆ, ਕਦੇ ਦਵਈਆ, ਦੋਹਰਾ ਕਦੇ ਚੌਪਾਈ, ਵੱਖੋ ਵੱਖਰੇ ਛੰਦਾਂ ਦੇ ਵਿੱਚ ਕਵਿਤਾ ਉਸ ਬਣਾਈ। ਕਰੇ ਕਮਾਲਾਂ, ਕਰੇ ਕਮਾਲਾਂ ਕਲਮ ਕਵੀ ਦੀ, ਖਿਆਲ ਉਡਾਰੀ ਭਰਦੇ, ਜੋਸ਼ ਤੇ ਜਜ਼ਬਾ ਮਨ ਮਸਤਕ ਵਿੱਚ ਜਾਂਦੇ ਜਾਦੂ ਕਰਦੇ। ਤਸ਼ਬੀਹਾਂ ਦੇ ਤੇਵਰ ਤਿੱਖੇ, ਤਸ਼ਬੀਹਾਂ ਦੇ ਤੇਵਰ ਤਿੱਖੇ, ਤੰਜ ਚੁੱਭ ਹੈ ਲਾਉਂਦੀ, ਡੁੱਲ੍ਹ ਡੁੱਲ੍ਹ ਪੈਂਦੇ ਰਸ ਨੌ ਰੰਗੇ, ਕਵਿਤਾ ਸਾਂਭ ਨਾ ਪਾਉਂਦੀ। ਕਵਿਤਾ ਪੂਰੀ ਕਰਕੇ ਸ਼ਾਇਰ ਬਹਿ ਗਿਆ ਫਤਿਹ ਗਜਾ ਕੇ। ਕਵਿਤਾ ਪੂਰੀ ਕਰਕੇ ਸ਼ਾਇਰ ਬਹਿ ਗਿਆ ਫਤਿਹ ਗਜਾ ਕੇ। ਹੁਣ ਸਤਿਗੁਰ ਲੱਗੇ ਬਖਸ਼ਿਸ਼ ਬਖਸ਼ਣ ਵਿੱਚ ਖੁਸ਼ੀਆਂ ਦੇ ਆ ਕੇ। ਲੇਖਾਕਾਰ ਨੂੰ ਸਿੰਘ ਸੱਦ ਕੇ, ਲੇਖਾਕਾਰ ਨੂੰ ਕੋਲ ਸੱਦ ਕੇ ਸਤਿਗੁਰ ਕਿਹਾ ਸੁਣਾਈ, ਵਿੱਚ ਖਜ਼ਾਨੇ ਧਨ ਹੈ ਕਿਤਨਾ, ਮੈਨੂੰ ਦੱਸੋ ਭਾਈ। ਵਿੱਚ ਖਜ਼ਾਨੇ ਧਨ ਹੈ ਕਿਤਨਾ, ਮੈਨੂੰ ਦੱਸੋ ਭਾਈ। ਆ ਕੇ ਦੱਸਿਆ ਲੇਖਾਕਾਰ ਨੇ ਕਿ 18,000 ਮੋਹਰ ਹੈ ਸਤਿਗੁਰ, 18,000 ਮੋਹਰ ਹੈ ਸਤਿਗੁਰ ਪਈ ਖਜ਼ਾਨੇ ਅੰਦਰ। ਸਤਿਗੁਰ ਸੁਣ ਕੇ ਗਦਗਦ ਹੋਏ, ਚਾਅ ਚੜ੍ਹਿਆ ਮਨ ਅੰਦਰ। ਸਤਿਗੁਰ ਕਹਿਆ, ਸਤਿਗੁਰ ਕਹਿਆ ਸਾਰੀਆਂ ਮੋਹਰਾਂ, 18,000। ਸਤਿਗੁਰ ਕਹਿਆ ਸਾਰੀਆਂ ਮੋਹਰਾਂ ਵਿੱਚ ਥੈਲਿਆਂ ਦੇ ਪਾਓ, ਹੰਸ ਰਾਜ ਨੂੰ ਦੇਣ ਲਈ ਸਭ ਘੋੜਿਆਂ ਤੇ ਲਦਵਾਓ। ਸੁੰਦਰ ਕੀਮਖਾਬ ਦੇ ਵਸਤਰ ਕਵੀ ਰਾਜ ਗਲ ਪਾ ਕੇ, ਘਰ ਤੱਕ ਛੱਡ ਕੇ ਆਓ ਉਸ ਨੂੰ ਹਾਥੀ ਉੱਤੇ ਬਿਠਾ ਕੇ।
ਵਾਹ ਜੀ ਵਾਹ।
ਘਰ ਤੱਕ ਛੱਡ ਕੇ ਆਓ ਉਸ ਨੂੰ ਹਾਥੀ ਉੱਤੇ ਬਿਠਾ ਕੇ। ਅੱਗੇ ਢੋਲ ਨਗਾਰੇ ਵੱਜਣ, ਅੱਗੇ ਢੋਲ ਨਗਾਰੇ ਵੱਜਣ, ਤੱਕੇ ਕੁੱਲ ਜ਼ਮਾਨਾ। ਕਿੰਜ ਦਿੰਦਾ ਗੁਰੂ ਕਲਗੀਧਰ ਹੈ ਕਵੀਆਂ ਨੂੰ ਨਜ਼ਰਾਨਾ। ਕਿੰਜ ਦਿੰਦਾ ਗੁਰੂ ਕਲਗੀਧਰ ਹੈ ਕਵੀਆਂ ਨੂੰ ਨਜ਼ਰਾਨਾ। ਵਿੱਚ ਸ਼ੁਕਰਾਨੇ ਹੰਸ ਰਾਜ ਦੇ ਨੈਣ ਨੀਰ ਭਰ ਆਇਆ। ਕਦਰਦਾਨ ਗੁਰੂ ਗੋਬਿੰਦ ਵਰਗਾ ਨਹੀਂ ਕੋਈ ਜੱਗ ਤੇ ਆਇਆ, ਨਹੀਂ ਕੋਈ ਜੱਗ ਤੇ ਆਇਆ।